ਕਦੇ ਕਮਰੇ 'ਚ ਦੋ ਬਾਈ ਤੇ ਕਦੇ ਚਾਰ, ਤੇ ਪਰ ਅੱਜ ਮੈਂ ਇਕੱਲਾ ਹੀ ਰਹਿ ਗਿਆ। ਹੈਪੀ ਸਵੇਰ ਦਾ ਛੁੱਟੀ ਤੇ ਸੀ, ਉਹ ਤਾਂ ਆਇਆ ਹੀ ਨਹੀਂਗਾ। ਤੇ ਡੀਕੇ ਕਹਿੰਦਾ ਮੈਂ ਘਰੇ ਜਾਣਾ, ਉਹ ਘਰੇ ਵਗ ਗਿਆ। ਹਰਪਾਲ ਮੇਰੇ ਨਾਲ ਆਉਂਦਾ ਸੀ, ਉਹ ਕਹਿੰਦਾ ਸਰਦੇ ਉਹਨੇ ਕਮਰੇ 'ਚ।
ਚੱਲ ਰਿਹਾ ਨਾਸ਼ਤਾ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ।
ਹੂੰ।
ਸਵੇਰੇ ਸਵੇਰੇ ਨਾਸ਼ਤਾ ਸਾਡਾ, ਸਵੇਰੇ ਸ਼ਾਮ ਚੌਲ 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 ਹੋਏ ਪਏ ਆ।
ਚੌਲ ਰਾਤ ਦੇ ਬਣੇ ਹੋਏ ਚੌਲ। ਉਹ ਮੱਖੀ ਫਿਰਦੀ ਅੰਦਰ ਦੀ।
ਤੇ
ਉੱਡ ਗਈ ਹੁਣ ਤਾਂ।
ਰਾਤ ਬਾਈ ਇਹਨੇ ਇਹ ਕਹਿੰਦਾ ਮੈਂ ਤਿੰਨ ਵਜੇ ਬਠਿੰਡੇ ਜਾਣਾਗਾ।
ਅੱਛਾ।
ਇੱਕ ਵਜੇ ਤਾਂ ਸੁੱਤੇ ਸੀ ਤੇ ਦੋ ਵਜੇ ਤੱਕ ਤੂੰ ਪੂਰਾ ਜਾਗਦਾ ਰਿਹਾ।
ਦੋ ਵਜੇ ਤੱਕ ਜਾਗਦਾ ਰਿਹਾ, ਫਿਰ ਉਸ ਤੋਂ ਬਾਅਦ
ਇਹ ਤੋਂ ਬਾਅਦ ਘੁੱਗਾ ਚੱਤ। ਕਿੰਨੇ ਫੋਨ ਲਾਏ ਮੁੰਡੇ ਨੇ?
ਪੰਦਰਾਂ ਫੋਨ ਆਏ ਹੋਏ ਸੀ ਪੂਰੇ।
ਪੰਦਰਾਂ ਫੋਨ ਆਏ। ਰਾਤ ਰਾਤ ਵਿਚਾਰਾ ਸਟੇਸ਼ਨ ਤੇ ਬੈਠਾ ਰਿਹਾ। ਹਰ ਜੇ ਕੰਮ ਹੈ ਇਹਦੇ। ਕਿਉਂ ਜ਼ਿੰਮੇਵਾਰੀ ਲੈਣਾ ਜਦੋਂ ਤੈਨੂੰ ਪਤਾ ਜ਼ਿੰਮੇਵਾਰੀ ਨਹੀਂ ਚੱਕ ਸਕਦਾ ਤੂੰ?
ਮੈਂ ਹੁਣ ਆਪਦੀ ਕੋਸ਼ਿਸ਼ ਤਾਂ ਕੀਤੀ ਨਾ, ਮੈਂ ਤਿੰਨ ਦੋ ਵਜੇ ਤੱਕ ਜਾਗਿਆ।
ਅਲਾਰਮ ਨਹੀਂ ਲਾ ਸਕਦਾ ਸੀ?
ਅਲਾਰਮ ਹੁਣ ਨਹੀਂ ਪਤਾ ਲੱਗਦਾ ਫਿਰ।
ਖਾ ਲਾ ਚੌਲ, ਖਾ ਲਾ।
ਚੌਲ ਖਾ ਲੈ।
ਮੈਂ ਤੇ ਡੀਕੇ ਬਾਈ ਤੁਹਾਨੂੰ ਪਤਾ ਹੀ ਆ ਗਿਆ, ਅਸੀਂ ਇੱਥੇ ਰੋਜ਼ ਹਰਪਾਲ ਦੀ ਵੇਟ ਕਰਦੇ ਆਂਗੇ ਮੋਚੀ ਦੇ ਸਟੋਰ ਮੂਹਰੇ ਖੜ ਕੇ। ਤੇ ਅੱਜ ਮੈਂ ਤੇ ਡੀਕੇ ਆਏ ਆ ਤੇ ਸਟੋਰ ਦੇਖ ਲਓ ਉਹਨਾਂ ਦਾ ਬੰਦਾ ਕਲੋਜ਼ ਆਗਾ। ਤੇ ਡੀਕੇ ਤੇ ਨਾ ਬਾਈ ਹਰਪਾਲ ਆ ਇੱਥੇ। ਤੇ ਪਤਾ ਜਾਂਦਾ ਕਿੱਥੇ ਤੁਰਿਆ, ਹੋ ਟੱਪ ਗਿਆ ਪਰਾਂ ਨੂੰ।
ਉਹ ਗਿਆ ਇੱਧਰ ਨੂੰ, ਇੱਧਰ ਨੂੰ ਗਿਆ।
ਤੇ ਮੇਰਾ ਜੀ ਕਰਦਾ ਚੱਪਲ ਲਾ ਲਾਂ ਤੇ ਅੱਠ ਨੌ ਮਾਰਾਂ ਇਹਦੀ ਧੌਣ 'ਚ ਵੀ ਅਸੀਂ ਤੈਨੂੰ ਰੋਜ਼ ਇੱਥੇ ਅੱਧਾ ਅੱਧਾ ਘੰਟਾ ਬੈਠ ਕੇ ਉਡੀਕਦੇ ਆ ਤੇ ਆਪ ਤੂੰ ਭੱਜ ਗਿਆ ਅੱਜ।
ਹੂੰ।
ਜਾਂਦੇ ਆ, ਖੜ ਜਾ, ਇਹਦੇ ਨਾਲ ਕਰਦੇ ਆ ਹਿਸਾਬ ਕਿਤਾਬ।
ਹਲੇ ਮੈਂ ਆ ਗਿਆ ਮੈਂ।
ਹਾਂ
ਕਿੱਥੇ ਜਾਣਾ ਤੂੰ? ਸਰ ਦਾ ਸਮਾਨ ਲਓ, ਸਰ ਦਾ ਸਮਾਨ,
ਤੇ ਬਾਈ ਸਾਨੂੰ ਦੱਸਿਆ ਗਿਆ ਕਿੱਧਰ ਜਾਣਾ ਹੈਗਾ? ਅਸੀਂ ਤੇ ਤੇਰੇ ਰੋਜ਼ ਉੱਥੇ ਬੈਠ ਕੇ ਵੇਟ ਕਰਦੇ ਆ ਤੇਰੀ ਤੇ ਆਪ ਤੂੰ ਭੱਜ ਗਿਆ।
ਸਰ ਦਾ ਸਮਾਨ ਲਿਫਾਫਾ। ਓਏ ਆਪਣੀ ਟੋਲੀ ਬੱਕਰੀ ਚੱਲ।
ਕਦੇ ਕਮਰੇ 'ਚ ਦੋ ਬਾਈ ਤੇ ਕਦੇ ਚਾਰ, ਤੇ ਪਰ ਅੱਜ ਮੈਂ ਇਕੱਲਾ ਹੀ ਰਹਿ ਗਿਆ। ਹੈਪੀ ਸਵੇਰ ਦਾ ਛੁੱਟੀ ਤੇ ਸੀ, ਉਹ ਤਾਂ ਆਇਆ ਹੀ ਨਹੀਂਗਾ। ਤੇ ਡੀਕੇ ਕਹਿੰਦਾ ਮੈਂ ਘਰੇ ਜਾਣਾ, ਉਹ ਘਰੇ ਵਗ ਗਿਆ। ਹਰਪਾਲ ਮੇਰੇ ਨਾਲ ਆਉਂਦਾ ਸੀ, ਉਹ ਕਹਿੰਦਾ ਸਰਦੇ ਉਹਨੇ ਕਮਰੇ 'ਚ ਉਹਦਾ ਸਮਾਨ ਦੂਜੇ ਪਾਸੇ ਰੱਖਣਾਗਾ ਨਾ, ਉਹਨੇ ਕਮਰਾ ਚੇਂਜ ਕੀਤਾਗਾ। ਤੇ ਅੱਜ ਹੈਗੇ ਆਪਾਂ ਕੱਲਮ ਕੱਲੇ, ਪਤਾ ਨਹੀਂ ਹਰਪਾਲ ਆਊਗਾ ਕਿ ਨਹੀਂ ਆਉਂਦਾ। ਕਹਿੰਦਾ ਤਾਂ ਹੈਗਾ ਆਊਂਗਾ, ਪਰ ਘੰਟੇ ਨੂੰ ਆਊ ਕਿ ਦੋ ਘੰਟਿਆਂ ਨੂੰ ਕੋਈ ਪਤਾ ਨਹੀਂ। ਤੇ ਮੈਨੂੰ ਤਾਂ ਕੋਈ ਪਤਾ ਨਹੀਂ ਲੱਗਾ ਦਾਲ ਸਬਜ਼ੀ, ਮੈਂ ਤਾਂ ਇਕੱਲੇ ਗੰਢੇ ਲਿਆਂਦੇ ਨਾਲ ਹਰੀਆਂ ਮਿਰਚਾਂ ਤੇ ਮੈਂ ਕਿਹਾ ਮੂੰਗੀ ਮਸਰੀ ਬਣਾ ਲਾਂਗੇ, ਦੇਖੀ ਜਾਊ। ਲੈ ਬਾਈ ਮੁੰਡਾ ਆਈ ਆ, ਕਹਿੰਦੇ ਬਾਬਾ ਹਰਪਾਲ ਮੈਨੂੰ ਤਾਂ ਅਸੀਂ ਦੋ ਘੰਟੇ ਨਹੀਂ ਮੁੜਦਾ।
ਉਹ ਮੈਂ ਉਹਨਾਂ ਨੂੰ ਕਿਹਾ, ਗਾਲ ਗੁਲਾ ਸੁਣ ਕੇ ਆਇਆਗਾ।
ਹਾਂ,
ਕਹਿੰਦਾ ਪੂਰਾ ਲਿਖਾ ਕੇ ਜਾ, ਕਹਿੰਦੇ ਮੈਂ ਸਰ ਮੈਂ ਰੋਟੀਆਂ ਬਣਾਉਣੀ ਜਾ ਕੇ, ਕਹਿੰਦਾ ਤੂੰ ਜਾ, ਕਹਿੰਦਾ ਘਰੇ।
ਆਟਾ ਦੇਖੀ ਹੈਗਾ ਗਾ, ਰੋਟੀਆਂ ਤਾਂ ਬਣਾਉਣੀਆਂ, ਦੇਖੀ ਮਾੜਾ ਜਿਹਾ।
ਆਟਾ ਯਾਰ ਡੀਜੇ ਕਹੀ ਜਾਂਦਾ ਸੀ, ਕਹਿੰਦਾ ਯਾਰ
ਦਿਖਾਈ, ਮੁੱਕ ਗਿਆ ਓਏ
ਹੈ ਹੀ ਨਹੀਂ ਆਟਾ ਤਾਂ।
ਆਟਾ, ਕੱਲੀ ਚਾਨਣੀ ਪਈ ਹੈਗੀ।
ਆਪਣੇ ਕਰਮਾਂ 'ਚ ਰੋਟੀਆਂ ਹੈ ਨਹੀਂ ਮੇਰੇ ਹਿਸਾਬ ਨਾਲ।
ਪਹਿਲਾਂ ਚੌਲ ਹੀ ਖਾਈ ਜਾਂਦੇ ਹੈਗੇ, ਕਿੰਨੇ ਦਿਨ ਹੋ ਗਏ, ਤੇ ਅੱਜ ਵੀ ਰੋਟੀ ਆਏ ਸੀ, ਰੋਟੀ ਖਾਵਾਂਗੇ। ਚੱਲ ਫਿਰ ਬਾਈ ਹੋਰ ਕੀ ਆ।
ਫੇਰ ਚੌਲ ਬਣਾਉਣਗੇ ਅੱਜ, ਹੋਰ ਤਾਂ ਕੋਈ ਹੱਲ ਹੀ ਨਹੀਂ।
ਆਟਾ ਤਾਂ ਗਿਆ ਜੀ ਸਾਡਾ ਅੱਜ ਮੁੱਕ, ਤੇ ਤੜਕਾ ਲੱਗੀ ਜਾਂਦਾ ਗੰਢਿਆਂ ਨੂੰ, ਉਹ ਬਾਅਦ ਘਾਟ 'ਚ ਇੱਕ ਮਿਰਚ ਸਾਬਤੀ ਫਿਰਦੀ ਹੈਗੀ ਵਿੱਚ। ਤੇ ਮੂੰਗੀ ਇਧਰ ਮੂੰਗੀ ਮਸਰੀ ਉਬਲ ਗਈ ਆਪਣੀ। ਤੇ ਆਹ ਪਲੇਟ ਅਸੀਂ ਇਹਦੇ ਉੱਤੇ ਰੱਖਤੀ ਐ ਢੱਕ ਕੇ ਢੱਕਣ ਵਾਸਤੇ, ਤੇ ਇਹਦੇ 'ਚ ਵਿਚਾਰੀ ਚ ਮੋਹਰਾ ਨਿਕਲ ਗਿਆ ਲੈ।
ਹਰਜੀਤ ਨੇ ਲਿਆ ਕੇ ਦਿੱਤੀਆਂ ਸੀ ਵਿਚਾਰੇ ਨੇ ਇਹ ਪਲੇਟਾਂ ਸਾਨੂੰ। ਬਹੁਤ ਬਹੁਤ ਧੰਨਵਾਦ ਹਰਜੀਤ ਬਾਈ ਤੇਰਾ। ਅੱਧੇ ਭਾਂਡੇ ਆ ਵੀ ਆ ਵੀ ਇੱਕ ਹਰਜੀਤ ਨੇ ਲਿਆ ਕੇ ਦਿੱਤਾ ਸੀ। ਆਹ ਸਰਦਾ ਗਾ ਸਾਡੇ ਦਾ। ਆ ਪਹਿਲਾਂ ਪਾ- ਇੱਧਰ ਚੌਲ ਪਾ ਲਏ ਸੀਗੇ, ਫਿਰ ਭੁੱਲ ਗਏ ਵੀ ਤੜਕਾ ਲਾਉਣਾ ਪਹਿਲਾਂ, ਫਿਰ ਇੱਕ ਡੋਂਗਾ ਕਿਵੇਂ ਵਿਹਲਾ ਹੋਊਗਾ। ਹਾਂ ਹਰਪਾਲ ਆ ਗਿਆ, ਉਹੀ ਕੰਨ ਵੱਜੀ ਜਾਂਦੇ ਮੇਰੇ। ਚੱਲ ਹਰਪਾਲ, ਡੇਲੀ ਵਾਲਾ ਰੂਟੀਨ ਆਪਣਾ ਜਿਹੜਾ ਚੌਲਾਂ ਦਾ ਬਰਕਰਾਰ ਰੱਖਣਾ ਗਾ, ਠੀਕ ਹੈ? ਇਹਨੂੰ ਟੁੱਟਣ ਨਹੀਂ ਦੇਣਾ ਕਦੇ। ਰੋਟੀ ਮਿਲੇ ਨਾ ਮਿਲੇ, ਰੋਟੀ ਤਾਂ ਆਪਾਂ ਘੱਟ ਹੀ ਮਿਲਦੀ ਹੈ।
ਚੌਲਾਂ ਤੇ ਢਿੱਡ ਬੰਨਿਆ ਹੋਇਆ।
ਚੌਲ ਚੌਲਾਂ ਦੀ ਗੱਡੀ, ਇੰਜਨ ਚੌਲਾਂ ਤੇ ਬੰਨਿਆ ਗਿਆ ਹੁਣ ਸਾਡਾ। ਤੜਕੇ ਵੀ ਚੌਲ, ਆਥਣੇ ਵੀ ਚੌਲ।
सरदार जी, हम पहले मक्खन सरदार जी के झोला लगाएंगे। मक्खन सरदार जी ना हमको खाना पीना अच्छा देता है।
ਪੱਕੇ ਚੌਲ ਦਿੰਦਾ
हाँ।
ਕਿ ਖੀਰ ਵਾਲੇ?
ਓਕੇ।
ਖਾ ਲਏ ਬਈ ਚੌਲ ਚੂਲ ਜਮਾ ਖਾ ਲਏ, ਡਨ ਹੋ ਗਿਆ ਕੰਮ, ਓਕੇ ਹੋ ਗਿਆ। ਤੇ ਆਹ ਭਾਂਡੇ ਭੁੰਡੇ ਵੀ ਧੋਤੇ, ਇੱਕ ਦੋ ਰਹਿ ਗਏ। ਤੇ ਆਪਾਂ ਹੁਣ ਥੋੜੀ ਡਾਈਟ ਦਾ ਧਿਆਨ ਰੱਖ ਕੇ ਕਾਲੇ ਛੋਲੇ ਭਿਉਂਦਗੇ ਥੋੜੇ ਜਿਹੇ, ਸਵੇਰੇ ਖਾ ਲਾਂਗੇ। ਕਾਲੇ ਛੋਲੇ ਵੀ ਭਿਉਂਦੇ ਜੀ, ਕਿਉਂਕਿ ਮੁੰਡੇ ਥੋੜਾ ਸਿਹਤ ਦਾ ਵੀ ਧਿਆਨ ਰੱਖਦੇ ਆ ਫਿਰ। ਤੇ ਆ ਚੌਲ ਬਚ ਗਏ ਸਾਡੇ, ਮਿਕਸ ਕਰਕੇ ਰੱਖਤੇ, ਫਿਰ ਇੱਕ ਡੋਂਗਾ ਖਾਲੀ ਵੀ ਕਰਨਾ ਸੀਗਾ। ਤੇ ਹੁਣ ਲੱਗਿਆ ਅਸੀਂ ਸੌਣ। ਡੀ ਕੇ ਤੜਕੇ ਕਹਿੰਦਾ ਮੈਂ ਅੱਠ ਵਜੇ ਆ ਜਾਊਂਗਾ, ਤੇ ਤੜਕੇ ਅਸੀਂ ਬਣਾਉਣੀਆਂ ਅੱਠ ਵਜੇ ਰੀਲਾਂ ਉੱਠ ਕੇ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਰਪਾਲ ਜੀ, ਗੁੱਡ ਨਾਈਟ ਵੀਰੇ, ਗੁੱਡ ਨਾਈਟ।
ਗੁੱਡ ਨਾਈਟ ਜੀ।